ਫੌਜਾਂ ਪਿੱਛੇ ਚੜੀਆਂ ਹੋਈਆਂ ਨੇ। ਹੁਣ ਮਲਕਪੁਰ ਰੰਗੜਾਂ ਦੇ ਵਿੱਚ ਭਾਈ ਬਚਿੱਤਰ ਸਿੰਘ ਜੀ, ਜਿਨ੍ਹਾਂ ਨੇ ਖੂਨੀ ਹਾਥੀ ਨਾਲ ਮੁਕਾਬਲਾ ਕੀਤਾ ਸੀ, ਹਾਥੀ ਦੇ ਮੱਥੇ ਤੇ ਨਾਗਣੀ ਮਾਰ ਕੇ ਹਾਥੀ ਨੂੰ ਪਿਛਾਂਹ ਭਜਾਇਆ ਸੀ, ਅੱਜ ਉਹ ਮਲਕਪੁਰ ਰੰਗੜਾਂ ਦੇ ਵਿੱਚ ਸੌ ਸਿੰਘਾਂ ਦਾ ਜਥਾ ਨਾਲ ਹੈ, ਹਜ਼ਾਰਾਂ ਫੌਜਾਂ ਦੇ ਨਾਲ ਮੁਕਾਬਲਾ ਪਏ ਕਰਦੇ ਨੇ। ਇਧਰੋਂ ਸਤਿਗੁਰ ਜੀ ਕੋਟਲਾ ਨਿਹੰਗ ਖਾਂ ਪਹੁੰਚਦੇ ਨੇ ਤੇ ਬਾਬਾ ਅਜੀਤ ਸਿੰਘ ਜੀ ਨੂੰ, ਭਾਈ ਬੁੱਢਾ ਸਿੰਘ ਜੀ ਨੂੰ ਸੁਨੇਹਾ ਭੇਜਦੇ ਨੇ, ਕੋਟਲਾ ਨਿਹੰਗ ਖਾਂ ਪਹੁੰਚੋ ਤੁਸੀਂ ਵੀ। ਭਾਈ ਬਚਿੱਤਰ ਸਿੰਘ ਜੀ ਲੜਦੇ ਪਏ ਨੇ, ਜੂਝਦਿਆਂ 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 ਗੰਭੀਰ ਜ਼ਖਮੀ ਹੋ ਕੇ ਭਾਈ ਬਚਿੱਤਰ ਸਿੰਘ ਧਰਤੀ ਤੇ ਡਿੱਗ ਪੈਂਦੇ ਨੇ। ਤੇ ਬਾਬਾ ਅਜੀਤ ਸਿੰਘ ਜੀ ਸਤਿਗੁਰ ਦੇ ਵੱਡੇ ਸਾਹਿਬਜ਼ਾਦੇ ਭਾਈ ਬੁੱਢਾ ਸਿੰਘ ਜੀ ਇਹ ਪਿੱਛੋਂ ਆਉਂਦੇ ਨੇ, ਵੇਖਦੇ ਨੇ ਭਾਈ ਬਚਿੱਤਰ ਸਿੰਘ ਜੀ ਜ਼ਮੀਨ ਤੇ ਡਿੱਗੇ ਹੋਏ ਨੇ, ਸਾਹ ਚੱਲਦੇ ਪਏ ਨੇ। ਇਹ ਘੋੜੇ ਤੇ ਬਿਠਾ ਕੇ ਨਾ ਭਾਈ ਬਚਿੱਤਰ ਸਿੰਘ ਨੂੰ ਵੀ ਕੋਟਲਾ ਨਿਹੰਗ ਖਾਂ ਲੈ ਆਉਂਦੇ ਨੇ। ਇਹ ਨਿਹੰਗ ਖਾਂ ਕੌਣ ਸੀ ਗੁਰਮੁਖੋ? ਇਹਦਾ ਦਾਦਾ ਹੋਇਆ ਸ਼ਮਸ਼ ਖਾਂ। ਇਹ ਸ਼ਮਸ਼ ਖਾਂ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਬੜਾ ਸ਼ਰਧਾਲੂ ਸੀ, ਜਿਨ੍ਹਾਂ ਦੇ ਸਥਾਨ ਤੇ ਤੁਸੀਂ ਬੈਠੇ ਹੋ। ਮੀਰੀ ਪੀਰੀ ਵਾਲੇ ਪਿਤਾ ਦਾ ਬੜਾ ਸ਼ਰਧਾਲੂ ਸੀ। ਸਤਿਗੁਰ ਦੇ ਚਰਨਾਂ ਦੇ ਨਾਲ ਸ਼ਮਸ਼ ਖਾਂ ਦਾ ਅਥਾਹ ਪਿਆਰ ਸੀ। ਇਹਦਾ ਪੁੱਤਰ ਹੋਇਆ ਨੁਰੰਗ ਖਾਂ, ਤੇ ਨੁਰੰਗ ਖਾਂ ਦਾ ਪੁੱਤਰ ਸੀ ਨਿਹੰਗ ਖਾਂ, ਤੇ ਨਿਹੰਗ ਖਾਂ ਦਾ ਇੱਕ ਪੁੱਤਰ ਹੋਇਆ ਆਲਮ ਖਾਂ, ਤੇ ਇੱਕ ਧੀ ਹੋਈ ਆ ਬੀਬੀ ਮੁਮਤਾਜ। ਹੁਣ ਜਦੋਂ ਬਾਬਾ ਅਜੀਤ ਸਿੰਘ ਜੀ, ਭਾਈ ਬੁੱਢਾ ਸਿੰਘ ਜੀ, ਭਾਈ ਬਚਿੱਤਰ ਸਿੰਘ ਨੂੰ ਲੈ ਕੇ ਕੋਟਲਾ ਨਿਹੰਗ ਖਾਂ ਪਹੁੰਚਦੇ ਨੇ, ਸਤਿਗੁਰੂ ਵੇਖਦੇ ਨੇ ਗੰਭੀਰ ਜ਼ਖਮੀ ਹੈ ਭਾਈ ਬਚਿੱਤਰ ਸਿੰਘ ਜੀ। ਇੱਕ ਕਮਰੇ ਦੇ ਅੰਦਰ ਪਾਉਂਦੇ ਨੇ। ਹੁਣ ਦੇਖਭਾਲ ਸ਼ੁਰੂ ਹੁੰਦੀ ਹੈ, ਇਲਾਜ ਸ਼ੁਰੂ ਕਰਦੇ ਨੇ। ਹੁਣ ਕੋਟਲਾ ਨਿਹੰਗ ਖਾਂ ਨੇ ਬੜੇ ਪ੍ਰੇਮ ਨਾਲ ਸਤਿਗੁਰ ਦੀ, ਸਤਿਗੁਰ ਦੇ ਸਿੰਘਾਂ ਦੀ ਸੇਵਾ ਕੀਤੀ। ਤੇ ਸਤਿਗੁਰ ਕੋਈ ਸਮੇਂ ਬਾਅਦ ਕਹਿੰਦੇ, ਨਿਹੰਗ ਖਾਂ ਅਸੀਂ ਅਗਾਂਹ ਚੱਲੀਏ, ਹੁਣ ਭਾਈ ਬਚਿੱਤਰ ਸਿੰਘ ਜ਼ਖਮੀ ਹੈ, ਇਹਦੀ ਸੇਵਾ ਸੰਭਾਲ ਤੇਰੇ ਪਰਿਵਾਰ ਦੀ ਜ਼ਿੰਮੇਵਾਰੀ ਹੈ, ਤੁਸੀਂ ਇਹਦੀ ਸੇਵਾ ਸੰਭਾਲ ਕਰਨੀ। ਜੋ ਆਗਿਆ ਸਤਿਗੁਰ ਜੀ। ਸਤਿਗੁਰ ਗਾਂਹ ਬੂੜ ਮਾਜਰੇ ਤੇ ਹੁੰਦਿਆਂ ਹੋਇਆਂ ਚਮਕੌਰ ਦੀ ਗਲੀ ਵੱਲ ਪਹੁੰਚਦੇ ਨੇ ਤੇ ਇਧਰੋਂ ਜੋ ਨਿਹੰਗ ਖਾਂ ਦੀ ਪੁੱਤਰੀ ਹੈ ਬੀਬੀ ਮੁਮਤਾਜ, ਇਹ ਭਾਈ ਬਚਿੱਤਰ ਸਿੰਘ ਦੀ ਸੇਵਾ 'ਚ ਹਾਜ਼ਰ ਹੈ। ਤਾਂ ਦੂਸਰੇ ਪਾਸੇ ਇਲਾਕੇ ਦੇ ਚੌਧਰੀ ਨੂੰ ਕਿਸੇ ਨੇ ਖਬਰ ਦੇ ਦਿੱਤੀ, ਗੁਰੂ ਗੋਬਿੰਦ ਸਿੰਘ ਜੀ ਤੇ ਉਹਨਾਂ ਦੇ ਸਿੰਘ ਨਿਹੰਗ ਖਾਂ ਦੇ ਘਰ ਨੇ।
ਚੌਧਰੀ ਫੌਜਾਂ ਲੈ ਕੇ ਉਹਨੇ ਨਿਹੰਗ ਖਾਂ ਦੀ ਹਵੇਲੀ ਨੂੰ ਘੇਰਾ ਪਾ ਲਿਆ। ਹੁਣ ਘਰ ਦੀ ਤਲਾਸ਼ੀ ਸ਼ੁਰੂ ਕੀਤੀ, ਸਾਰੀ ਤਲਾਸ਼ੀ ਲੈ ਲਈ, ਇੱਕ ਕਮਰੇ ਦਾ ਦਰਵਾਜ਼ਾ ਬੰਦ ਹੈ। ਉਹ ਚੌਧਰੀ ਅਲੀ ਖਾਂ ਆਖਣ ਲੱਗਾ, ਕਹਿੰਦਾ ਨਿਹੰਗ ਖਾਂ, ਇਹ ਕਮਰੇ ਦਾ ਦਰਵਾਜ਼ਾ ਬੰਦ, ਅੰਦਰ ਕੌਣ ਹੈ? ਤਾਂ ਅੱਗੋਂ ਨਿਹੰਗ ਖਾਂ ਪਤਾ ਕੀ ਕਹਿੰਦਾ, ਵੇਖੋ ਗੁਰੂ ਦੇ ਚਰਨਾਂ ਨਾਲ ਕਿੰਨਾ ਪਿਆਰ ਹੈ। ਕਹਿੰਦਾ ਜੀ ਇੱਧਰ ਮੇਰੀ ਧੀ ਤੇ ਮੇਰੇ ਦਮਾਦ ਹੈ, ਭਾ ਮੇਰਾ ਜਵਾਈ ਤੇ ਮੇਰੀ ਧੀ ਨੇ। ਤੇ ਅੱਗੋਂ ਅਲੀ ਖਾਂ ਦੋਵੇਂ ਹੱਥ ਜੋੜ ਲਏ, ਆਖਿਆ ਨਿਹੰਗ ਖਾਂ ਮੈਨੂੰ ਮਾਫ ਕਰੀ, ਕਿਸੇ ਨੇ ਗਲਤ ਖਬਰ ਦੇ ਦਿੱਤੀ ਸੀ ਤੇਰੀ। ਉਹ ਵਾਪਸ ਫੌਜਾਂ ਲੈ ਕੇ ਚਲਾ ਗਿਆ। ਹੁਣ ਜਦੋਂ ਆਖਿਆ ਮੇਰੀ ਧੀ ਤੇ ਮੇਰਾ ਦਮਾਦ ਅੰਦਰ ਨੇ, ਬੀਬੀ ਮੁਮਤਾਜ਼ ਨੇ ਇਹ ਗੱਲ ਸੁਣ ਲਈ। ਹੁਣ ਅਗਲੇ ਦਿਨ ਭਾਈ ਬਚਿੱਤਰ ਸਿੰਘ ਜੀ ਅਕਾਲ ਚਲਾਣਾ ਕਰ ਜਾਂਦੇ ਨੇ। ਤੇ ਕੁਝ ਦਿਨਾਂ ਬਾਅਦ ਇਹ ਬੀਬੀ ਮੁਮਤਾਜ਼ ਦਾ ਰਿਸ਼ਤਾ ਨਾ ਬੱਸੀ ਪਠਾਣਾ ਹੁੰਦਾ ਹੈ। ਤੇ ਉਧਰੋਂ ਫਿਰ ਮੁੰਡੇ ਵਾਲੇ ਕਹਿੰਦੇ ਵੀ ਵਿਆਹ ਦੀ ਤਰੀਕ ਪੱਕੀ ਕਰਨੀ ਹੈ। ਜੋ ਵਿਆਹ ਦੀ ਤਰੀਕ ਪੱਕੀ ਕਰਨ ਲੱਗੇ ਤੇ ਬੀਬੀ ਮੁਮਤਾਜ਼ ਨੇ ਦੋਵੇਂ ਹੱਥ ਜੋੜ ਲਏ, ਆਖਣ ਲੱਗੀ ਪਿਤਾ ਜੀ ਮੈਂ ਤੁਹਾਡੇ ਹੁਕਮ ਵਿੱਚ ਹਾਂ, ਤੁਹਾਡੇ ਹੁਕਮ ਤੋਂ ਬਾਹਰ ਨਹੀਂ। ਜਦੋਂ ਤੁਸੀਂ ਆਖਿਆ ਸੀ ਮੇਰੀ ਧੀ ਤੇ ਮੇਰੇ ਦਮਾਦ ਅੰਦਰ ਨੇ, ਮੈਂ ਭਾਈ ਬਚਿੱਤਰ ਸਿੰਘ ਦੀ ਸੇਵਾ ਵਿੱਚ ਸਾਂ, ਮੈਂ ਉਸੇ ਵੇਲੇ ਹੀ ਭਾਈ ਬਚਿੱਤਰ ਸਿੰਘ ਨੂੰ ਆਪਣਾ ਪਤੀ ਮੰਨ ਲਿਆ ਸੀ। ਹੁਣ ਮੈਂ ਸ਼ਹੀਦ ਦੀ ਪਤਨੀ ਹਾਂ, ਸ਼ਹੀਦ ਦੀ ਪਤਨੀ ਕਦੀ ਦੂਸਰਾ ਵਿਆਹ ਨਹੀਂ ਕਰਾਉਂਦੀ। ਪਿਤਾ ਜੀ ਮੇਰੇ ਸਿਰ ਤੇ ਹੱਥ ਰੱਖਣਾ। ਤੇ ਉਸ ਵੇਲੇ ਨਿਹੰਗ ਖਾਂ ਕਹਿੰਦਾ ਬੱਚੀਏ ਜਿਵੇਂ ਤੇਰੀ ਮਰਜ਼ੀ। ਗੁਰਮੁਖੋ ਇਹ ਬੀਬੀ ਨੇ ਫਿਰ ਬੜਾ ਸਿਦਕ ਨਿਭਾਇਆ। ਜਿਸ ਜਗ੍ਹਾ ਤੇ ਭਾਈ ਬਚਿੱਤਰ ਸਿੰਘ ਦਾ ਸੰਸਕਾਰ ਹੋਇਆ ਸੀ ਨਾ ਖੂਹੀ ਦੇ ਕੋਲ, ਕਈ ਕਈ ਘੰਟੇ ਬੈਠ ਕੇ ਚੌਂਕੜਾ ਮਾਰ ਕੇ ਵਾਹਿਗੁਰੂ ਸਿਮਰਨ ਦਾ ਅਭਿਆਸ ਕਰਨਾ, ਪਰਮੇਸ਼ਰ ਦੀ ਭਗਤੀ ਕਰਨੀ। ਸਾਡਾ ਇਤਿਹਾਸ ਕਹਿੰਦਾ ਇਸ ਬੀਬੀ ਦੀ ਇੱਕ ਸੌ ਇਕੱਤੀ ਸਾਲ ਉਮਰ ਹੋਈ ਹੈ। ਇਸ ਬੀਬੀ ਨੇ ਸਾਰੀ ਜ਼ਿੰਦਗੀ ਸੇਵਾ ਤੇ ਸਿਮਰਨ ਕਰਦਿਆਂ ਲੰਘਾਈ, ਜਤ ਸਤ ਵਿੱਚ ਬਤੀਤ ਕੀਤੀ। ਇਸ ਬੀਬੀ ਨੇ ਐਸਾ ਸਿਦਕ ਨਿਭਾਇਆ, ਐਸਾ ਸਿਦਕ ਨਿਭਾਇਆ, ਸਾਰੀ ਉਮਰ ਵਿਆਹ ਹੀ ਨਹੀਂ ਕਰਵਾਇਆ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਵਾਹ ਬੀਬੀ ਮੁਮਤਾਜ਼, ਤੇਥੋਂ ਸਦਕੇ ਜਾਈਏ, ਤੇਥੋਂ ਬਲਿਹਾਰੀ ਜਾਈਏ। ਅੱਜ ਵੀ ਬੀਬੀ ਮੁਮਤਾਜ਼ ਦੇ ਨਾਮ ਤੇ ਗੁਰਦੁਆਰਾ ਹੈ, ਗੁਰਦੁਆਰਾ ਮੁਮਤਾਜ਼ਗੜ੍ਹ ਸਾਹਿਬ, ਜੋ ਬੀਬੀ ਮੁਮਤਾਜ਼ ਦੀ ਯਾਦ ਨੂੰ ਤਾਜ਼ਾ ਕਰਦਾ ਹੈ। ਵੇਖੋ ਕਿਹੋ ਜਿਹਾ ਸਿਦਕ ਨਿਭਾਇਆ।